ਅੱਜ ਦੇਖੋ ਸਾਡੇ ਜिले ਦੀ ਬਰਦਾਸਪੁਰ ਜिले ਜਥੇਬੰਦੀ ਨੇ ਇਹ ਖਾਸਾ ਕੀਤਾ ਕਿ ਅੱਜ ਜੋਸ਼ੂ ਰੋਮਨੀ ਕਾ ਲੀਡਰ ਵਿੱਚ ਕੁਝ ਬੰਦਿਆਂ ਨੇ ਆਵਾਜ਼ ਖੜਾ ਕੀਤਾ ਇਹਨੂੰ ਮੁੱਖ ਰੱਖ ਕੇ ਕਿ ਪ੍ਰੈਸ ਰਾਈ ਲੋਕਾਂ ਨੂੰ ਇਹ ਦੱਸਿਆ ਜਾਵੇ ਕਿ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਆ ਮੇਰੇ ਨਾਲ ਸਾਡੇ ਪੁਲਿਸ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਪਾਲ ਸਿੰਘ ਗੁਨੀਆ ਵਿਹਾਤੀ ਅਤੇ ਸ਼ਰੀਪੋ ਦਾ ਹਨਾ ਵੀ ਮਾਜੰਜੀ ਬਿਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਬੰਧ ਨੇ ਸਾਫ ਦਾ ਚੇਅਰਮੈਨ ਨੇ ਵੱਖ-ਵੱਖ ਇੰਦਿਆਂ ਦੇ ਪ੍ਰਬੰਧ ਨੇ ਸਾਰੇ ਨੇ ਖਾਸਲਾ ਕੀਤਾ ਕਿ ਇਸ ਕਾਨਫਰੰਸ ਕਰਕੇ ਇੱਕ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਗ ਨੇ ਜਿਹੜੇ ਸਰਦਾਰ ਬਾਦਲੇ ਕੋਈ ਅਸਤੀਫਾ ਮੰਗ ਰਹੇ ਨਹੀਂ ਪਹਿਲੀ ਗੱਲ ਕੀ ਹੈ ਕਿ ਵੇਖੋ ਕਿ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਿੰਗਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ ਕਿ ਪਾਰਟੀ ਦੀ ਆ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾ ਹਰੀ ਹੈ ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਕਿ ਜੇ ਲੋ ਚੋਣਾ ਜਿੱਤਦੇ ਰਹੇ ਆ ਲਗਾਤਾਰ ਲੋ ਦੀ ਸਰਕਾਰ ਨੂੰ ਬਣਾਈ ਇਸ ਦਸ ਬੀਸੀ ਦੀ ਬਾਦਲ ਨੇ ਬਾਕੀ ਜਿੰਨੀਆਂ ਚੋਣਾ ਕਾਰਪੋਰੇਸ਼ਨ ਦੀਆਂ ਆਂਮੀ ਸੁਦਮੇਤੀ ਦੀਆਂ ਪੰਚਾਇਤ ਦੀਆਂ ਜ਼ਿਲ੍ਹਾ ਪਿਛੇ ਦੀਆਂ ਸੰਤੀਆਂ ਸਾਰੀਆਂ ਜਿੱਦੇ ਰਹੇ ਤੇ ਜੇ ਕੋਈ ਹਾਲਾਤ ਬਣੇ ਨੇ ਇਹ ਮੌਕਾ ਇਹ ਆ ਕਿ ਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਿੰਤੇ ਕਿਸੇ ਏਜੰਸੀ ਦੇ ਕਹਿੰਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ ਸੋ ਇਸ ਕਰਕੇ ਅਸੀਂ ਬਿਆਨ ਕੀਤਾ ਹੈ ਇਹ ਕੱਲ ਨੂੰ ਕੰਡੰਮ ਕਰਦੇ ਆਂ ਕਿ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ ਕੋਰਟ ਕਮੇਟੀ ਦੀ ਮੀਟਿੰਗ ਹੋਈ ਆ ਹਲਕਾ ਅੰਚਾ ਜੰਦੀ ਹੋਈ ਆ ਵਰਕਿੰਗ ਕਮੇਟੀ ਵੀ ਹੋਈ ਆ ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਅਸੀਂ ਸਦਸਾ ਸਵੀਚੀ ਬਣਾ ਰਹੇ ਮੈਂ ਸਾਰੀਆਂ ਮੀਟਿੰਗਾਂ اٹੈਂਡ ਕੀਤੀਆਂ ਨੇ ਇਥੇ ਇਹ ਵੀ ਨਾ ਵਰਸਮਡਾਹੀ ਕੇ ਆਪਣੇ ਜ਼ਿਲੇ ਵਿੱਚ ਵੀ ਇਹ ਗੱਲ ਕੀਤੀ ਜਾਏ ਤੇ ਇਹ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਹੈ ਆ ਪਾਰਟੀ ਦੇ ਸਮੇਂ ਆਇਆ ਕਿ ਲਗਾਤਾਰ ਜਿਹਨੋਂ ਕਿਸੇ ਪਾਰਟੀ ਦਾ ਰਾਜ ਪਾਕ ਰਿਹਾ ਹੈ ਤੇ ਮਾੜੀ ਮੋਟੀ ਲੀਡਰ ਤੇ ਵੀ ਗੱਲ ਹੁੰਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਹੁੰਦੀ ਆ ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੇ ਲੈਣੇ ਕਰਨੇ ਚਾਹੀਦੇ ਨੇ ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ ਇਹ ਜਿਹੜੇ ਨੇ ਆਪਣੇ ਪਰਸਨ ਲੈ ਕੇ ਥੜੇ ਬਥੇ ਲੈ ਕੇ ਤੇ ਪਾਰਟੀ ਨਾਲ ਸਾਲ ਕਰਦੇ ਨੇ ਕੋ ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਵਿਰੁੱਧ ਦੀ ਗੱਲ ਕਰ ਰਹੇ ਨੇ ਅੰਦਰ ਗੱਲ ਹੋ ਰਹੀ ਹੁੰਦੀ ਹੈ ਤੇ ਬਾਹਰ ਕੋਈ ਗੱਲ ਹੋ ਰਹੀ ਹੁੰਦੀ ਹੈ ਇਹਨਾਂ ਦੇ ਵਿੱਚੋਂ ਕਈ ਬੰਦੇ ਵਜੀਰ ਰਹੇ ਨੇ ਬਾਦਲ ਸਾਹਿਬ ਦੇ ਵੇਲੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ ਤੇ ਹੁਣ ਜਦੋਂ ਪਤਾ ਲੱਗਾ ਕਿ ਇਹ ਥੋੜੀ ਜਿਹੀ ਗੱਲ ਜਿਹੜੀ ਇੱਧਰ ਤੋਂ ਹੋਈ ਹੈ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਨੂੰ ਖਰਾ ਕੇ ਇੱਥੇ ਗੱਲ ਇਹ ਵੀ ਚੱਲਦੀ ਹੈ ਕਿ ਕਈਆਂ ਕਈਆਂ ਬੰਦਿਆਂ ਨੂੰ ਦੋ ਦੋਨੋਂ ਟੀਟਾਂ ਦੇ ਕੇ ਬਾਦਲ ਸਾਹਿਬਾਂ ਨਵਜਿਆ ਤੇ ਉਹ ਵੀ ਅਜਿਹਾ ਖਿਲਾਫ ਬੋਲਦੇ ਨੇ ਕਈਆਂ ਨੂੰ ਪਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਾ ਖੜਿਆ ਤੇ ਜੇ ਉਹ ਉਥੇ ਤਾਂ ਹਿਸਾਬ ਬਣ ਗਏ ਤੇ ਵਿੱਚੋਂ ਅੰਦਰ ਗੱਲ ਹੈ ਕਿ ਉਹਨੂੰ ਸ਼੍ਰੋਮਣੀ ਗੁਰਦਵਾਰੇ ਦਾ ਪ੍ਰਧਾਨ ਹੀ ਬਣਾਇਆ ਉਹ ਖਿਲਾਫ ਤੁਰ ਪਏ ਇਹ ਤਨੇ ਕਈ ਗੱਲਾਂ ਅੰਦਰ ਹੋਵੇ ਬਾਹਰ ਜੋ ਮਰਜ਼ੀ ਕਹੀ ਜੇ ਕੋਈ ਆਪਣੀ ਸੁਣਨੀ ਟੂਸੇ ਬਣਾਵਾ ਬਾਲਾ ਹੁੰਦਾ ਦੇਖੋ ਤੁਸੀਂ ਪਹਿਲਾਂ ਵੀ ਹਲਕਾ ਅੰਚਾਲ ਸਾਰੇ ਵੇਖ ਲਈ ਸਾਰੇ ਜਥੇ ਬੰਦੀਆਂ ਵੇਖ ਲੀਆਂ ਨੇ ਬਟਾਲਾ ਪੁਲਿਸ ਜ਼ਿਲ੍ਹੇ ਦੀ ਇੱਥੇ ਬੰਦੇ ਵੀ ਨਾਲ ਆ ਤੇ ਗਜ਼ਾਸ ਪੁਲਿਸ ਜ਼ਿਲ੍ਹੇ ਦੀ ਇੱਥੇ ਬੰਦੇ ਵੀ ਨਾਲ ਆ ਤੇ ਸਾਰੇ ਹਲਕਾ ਅੰਚਾਲ ਜਨਾਰ ਨੇ ਸਮਝੇ ਕੱਲੇ ਗਲਾਸ ਬੋਡੀ ਗੱਲ ਨਹੀਂ ਤੇ ਪੰਜਾਬ ਚਾਤੀ ਮਾਰ ਲੋ ਸਵਾਏ ਪੰਜ ਛੇ ਬੰਦਿਆਂ ਤੋਂ ਸਾਰੇ ਬਾਰਦ ਸਾਹਿਬ ਦੇ ਨਾਲ ਨੇ ਤੇ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਿਆਂ ਨੇ ਮੇਰੀ ਦੇਖ ਹੋ ਰਿਹਾ ਹੈ ਸੁਰਜੀਤ ਸਿੰਘ ਬਾਰਦ ਦਾ ਜਿਆਨ ਆਸੀ ਕੀ ਗਰੇ ਬੰਦੇ ਹੋਣਗੇ ਇਹ ਭਾਸ਼ਾ ਦੀ ਪੱਧਰ ਤੇ ਹੋਵੇ ਅੰਦਰ ਕੱਤੇ ਪਾਪ ਪਾਣਾਂ ਦੇ ਪਿੱਛੇ ਆ ਦੇਖੋ ਬੱਲੇ ਗੱਲ ਤੇ ਕੋਈ ਨਾ ਕੋ ਹੈ ਆ ਜਿਹੜੀ ਗੱਲ ਕਰ ਰਹੇ ਨੇ ਜਿਉਂ ਨਾ ਕਿਹਾ ਹੈ ਪ੍ਰਧਾਨ ਜੀ ਇਹ ਬਿਲਕੁਲ ਗੱਲ ਠੀਕ ਹੈ ਹੀ ਆ ਕਾਹ ਹੀ ਕਰਦੇ ਨੇ ਤੇ ਕੱਲਾ ਬੰਦਾ ਤੇ ਜਦੋਂ ਸਮਝਦਾ ਮੈਂ ਕੀ ਕਰ ਲਗਾ ਜਿਹੜੇ ਜ਼ਰੂਰ ਕਰ ਰਹੇ ਨੇ ਲੱਗਦਾ ਨਹੀਂ ਵੀ ਪੌਣ ਸਾਰੇ ਪਾਰਟ ਨੂੰ ਪ੍ਰੋਟੈਕਸ਼ਨ ਜਿਹੜਾ ਨੂੰ ਪੁਲਾਣਾ ਚਾਹੀਦਾਗਾ ਪਾਰਟੀ ਵਾਲੇ ਐਕਸ਼ਨ ਲੈਣਗੇ ਪਰ ਪਹਿਲਾਂ ਇਹ ਯਤਨ ਹੁੰਦਾ ਹੈ ਕਿ ਚਰੋ ਕਿਸ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਕਠਿਆ ਰੱਖਿਆ ਜਾਏ ਤੇ ਇਹ ਲਗਾਤਾਰ ਇਹ ਹੀ ਗੱਲਾਂ ਕਰਾਂਗੇ ਤੇ ਫਿਰ ਜਰੂਰ ਪੁੜਾਜੀ ਹੰਦੇ ਖਿਲਾਫ ਐਕਸ਼ਨ ਡਾਂਗੇ ਭੂਰਨ ਸਾਹਿਬ ਜਿਹੜੇ ਨੇ ਸਾਡੇ ਦਸਵਲੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ ਦੋ ਮੈਂਬਰ ਨੇ ਦੇ ਸਾਡੇ ਗੁਰਵਾਨ ਸਾਹਿਬ ਤੇ ਅਣੀ ਕੇ ਸਾਹਿਬ ਇਸ ਜਮੂਲ ਅਖੰਡ ਹੈदाई ਅਪਰਹਲੇ ਕਾਲੀ ਵਾਲੀ ਗੱਲ ਕੋਈ ਨਹੀਂ ਜਦੋਂ ਨਿਕਲਣਗੇ ਕਿ ਇਹ ਪਾਰਟੀ ਨੂੰ ਕਿੱਥੇ ਰੱਖਿਆ ਜਾਏ ਠੀਕ ਹੈ